ਬਣਾਈਆ, ਫਿਰ ਡੋਲਤ ਕਤਹੂ ਨਾਹੀ। ਫਿਰ ਜੀਵ ਡੁਲਾਇਮਾਨ ਨਹੀਂ ਹੁੰਦਾ, ਡੋਲਦਾ ਉਹ ਆ ਜਿਹਦਾ ਮਨ ਮਾਲਕ ਤੋਂ ਦੂਰ ਹੋ ਜਾਂਦਾ ਹੈ, ਜਿਹੜਾ ਮਾਲਕ ਤੋਂ ਜੁਦੇ ਹੋ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਭਟਕਦਾ ਹੈ, ਭ੍ਰਮਣ ਕਰਦਾ ਹੈ। ਜਿਹੜਾ ਪ੍ਰਭੂ ਨਾਲ ਜੁੜਿਆ ਹੈ, ਉਹ ਡੋਲਦਾ ਨਹੀਂ। ਉਹਦੀ ਪ੍ਰਭੂ ਦੇ ਹਜ਼ੂਰ ਅਰਜ਼ੋਈ ਏ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਅਰਜ਼ੋਈ ਕਰਦਾ ਰਹਿੰਦਾ, ਪ੍ਰਭੂ ਮੈਂ ਡੋਲ ਨਾ ਜਾਵਾਂ, ਆਪਣਾ ਹੱਥ ਦੇ ਕੇ ਮੇਰੀ ਰਖਵਾਲੀ ਕਰੋ। ਉਹ ਡੋਲਤ ਕਤਹੂ ਨਾਹੀ, ਉਹ ਕਦੇ ਵੀ ਨਹੀਂ ਡੋਲਦਾ ਮੁੜ ਕੇ, ਜਿਹੜਾ ਇੱਕ ਵਾਰ ਜੁੜ ਜਾਂਦਾ ਹੈ। ਮਹਾਰਾਜ ਕਬੀਰ ਸਾਹਿਬ ਵੀ ਕਹਿੰਦੇ, ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੂ ਨਾ ਡੋਲੇ। ਡੋਲਦਾ ਉਹ ਆ ਜਿਹੜਾ ਭਰਿਆ ਨਹੀਂ, ਜਿਹਦੇ ਜੀਵਨ ਵਿੱਚ ਸੰਪੂਰਨਤਾ ਨਹੀਂ, ਸੰਪੂਰਨ ਗਿਆਨ ਨਹੀਂ, ਸੰਪੂਰਨ ਧਿਆਨ ਨਹੀਂ, ਊਨਤਾ ਹੀ ਹੈ, ਉਹ ਡੋਲਦਾ ਹੈ, ਉਹ ਉਛਾਲੇ ਮਾਰਦਾ ਹੈ। ਖਾਲੀ ਮੁਖ ਖਾਲੀ ਘੜੇ ਬੋਲਦੇ ਨੇ, ਭਰੇ ਹੋਇਆਂ ਚੋਂ ਆਵਾਜ਼ ਨਹੀਂ ਆਉਂਦੀ, ਭਰੇ ਹੋਏ ਟਿਕੇ ਹੋਏ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਡੋਲਦੇ ਉਹ ਨੇ ਜਿਨ੍ਹਾਂ ਕੋਲ ਪ੍ਰਭੂ ਦਾ ਗਿਆਨ ਨਹੀਂ ਔਰ ਹਿਰਦੇ 'ਚ ਪ੍ਰਭੂ ਦਾ ਧਿਆਨ ਨਹੀਂ। ਪ੍ਰਭੂ ਨੇ ਐਸੀ ਬਣਤਰ ਬਣਾਈ ਜਿਨ੍ਹਾਂ ਦੇ ਵਿੱਚ ਪ੍ਰਭੂ ਦਾ ਨਾਮ ਜਪ ਕੇ ਪੂਰਨਤਾ ਆ ਜਾਂਦੀ ਏ, ਉਹ ਕਦੇ ਵੀ ਡੋਲਦੇ ਨਹੀਂ, ਉਹ ਪੂਰੇ ਦੇ ਨਾਲ ਜੁੜਦੇ ਨੇ। ਪੂਰੇ ਨੂੰ ਆਰਾਧ ਕੇ ਪੂਰੇ ਦਾ ਰੂਪ ਹੋ ਜਾਂਦਾ ਹੈ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਮਹਾਰਾਜ ਇਹ ਵੀ ਬਚਨ ਕਰਦੇ, ਪੂਰਾ ਤਾਂ ਹੋਵੇਗਾ ਪੂਰੇ ਗੁਰ ਕਾ ਸੁਣ ਉਪਦੇਸ਼। ਪੂਰੇ ਦਾ ਉਪਦੇਸ਼ ਸੁਣ ਤਾਂ ਪੂਰਨਤਾ ਆਵੇਗੀ। ਪਾਰ ਬ੍ਰਹਮ ਨਿਕਟ ਕਰ ਪੇਖ, ਪਾਪਾਂ ਪੁੰਨਾਂ ਤੋਂ ਪਰੇ ਸਾਰੇ ਪਸਰਿਆ ਹੋਇਆ ਵਾਹਿਗੁਰੂ ਬ੍ਰਹਮ, ਉਹਨੂੰ ਨੇੜੇ ਦੇਖ, ਦੂਰ ਨਾ ਜਾਣ। ਪਾਰ ਬ੍ਰਹਮ ਨਿਕਟ ਕਰ ਪੇਖ, ਮਹਾਰਾਜ ਕਹਿੰਦੇ ਉਹਨੂੰ ਨੇੜੇ ਦੇਖ ਤਾਂ ਫੈਲਾਵ ਹੋਏਗਾ ਹੀ ਅੰਦਰ, ਤਾਂ ਪੂਰਨਤਾ ਆਵੇਗੀ, ਨਹੀਂ ਤੇ ਅਧੂਰਾਪਨ ਰਹਿ ਜਾਵੇਗਾ। ਸਾਚੇ ਸਾਹਿਬ ਸਿਉ ਮਨ ਮਾਨਿਆ, ਜਦੋਂ ਜਪਣ ਲੱਗ ਪਿਆ।
ਪਹਿਲਾਂ ਦਿਖਾਵਾ ਸੀ, ਹੁਣ ਮਨ ਮੰਨ ਗਿਆ ਕਿ ਮੈਂ ਸੱਚੇ ਮਾਲਕ ਨਾਲ ਜੁੜਾਂ। ਸੱਚੇ ਮਾਲਕ ਦੀ ਸਿੱਖਿਆ ਨੂੰ ਮੰਨਣ ਚ ਲਿਆਉਣ ਲੱਗ ਪਿਆ। ਸੁਣਿਆ ਮੰਨਿਆ ਮਨ ਕੀਤਾ ਭਾਉ। ਕਹੈ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। ਹੁਣ ਮਨ ਮੰਨ ਗਿਆ, ਪਰ ਜਦੋਂ ਮਨ ਮੰਨ ਜਾਂਦਾ ਹੈ, ਲੋਕ ਭਰੋਸਾ ਨਹੀਂ ਕਰਦੇ। ਮਹਾਰਾਜ ਸਾਹਿਬ ਕਹਿੰਦੇ ਲੋਕ ਨਾ ਪਤੀਜੈ, ਮਨ ਮਾਨਿਆ ਲੋਕ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ। ਕਹਿਣ ਲੱਗੇ ਇਹਨਾਂ ਦਾ ਕੀ ਹੈ, ਤੂੰ ਰੱਬ ਵੱਲ ਨੂੰ ਤੁਰ, ਜੱਗ ਵੱਲ ਨੂੰ ਤੁਰੇਂਗਾ ਤੇ ਜਗਤ ਦੀ ਕਨੌੜ ਝੱਲੇਂਗਾ, ਨਿਰੰਕਾਰ ਵੱਲ ਨੂੰ ਤੁਰੇਂਗਾ ਤੇ ਇਹਨਾਂ ਦਾ ਭੈ ਕਰਨ ਦੀ ਲੋੜ ਨਹੀਂ। ਹੁਣ ਸਾਚੇ ਸਾਹਿਬ ਸਿਉ ਮਨ ਮਾਨਿਆ, ਮਨ ਮੰਨ ਗਿਆ ਗੁਰੂ ਦੀ ਸਿੱਖਿਆ ਨੂੰ, ਗੁਰੂ ਨੂੰ ਜਪਣ ਲਈ। ਤੇ ਜਦੋਂ ਮਨ ਮੰਨ ਗਿਆ, ਸਾਰੇ ਪਾਪ ਫਨਾ ਹੋ ਗਏ ਨੇ, ਸਾਰੇ ਪਾਪ ਨਸ਼ਟ ਹੋ ਗਏ ਨੇ। ਮਹਾਰਾਜ ਬਾਣੀ ਅੰਦਰ ਕਹਿੰਦੇ ਮਨ ਮੰਨੈ ਤਾਂ ਪਾਪ ਕੁਸੰਮਲ ਭੰਨੈ। ਉਪਦੇਸ਼ ਜੋ ਦਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕੰਨੈ। ਜਦੋਂ ਮਨ ਮੰਨ ਗਿਆ ਤੇ ਸਮੂਹ ਪਾਪਾਂ ਦਾ ਅੰਦਰੋਂ ਵਿਨਾਸ਼ ਹੋ ਗਿਆ। ਹੁਣ ਮਨ ਦੇ ਅੰਦਰ ਪ੍ਰਭੂ ਦੀ ਸਿੱਖਿਆ ਨੂੰ ਗ੍ਰਹਿਣ ਕਰਨਾ ਹੈ, ਇਹ ਮਨ ਨੇ ਤਸਲੀਮ ਕਰ ਲਿਆ, ਮੰਨ ਲਿਆ ਮੈਂ ਮਾਲਕ ਦੇ ਮਾਰਗ ਤੇ ਚੱਲਣਾ ਹੈ। ਮਨ ਨੇ ਮੰਨ ਲਿਆ ਹੈ ਕਿ ਮੇਰਾ ਗੁਰੂ ਆ ਜਿਹੜਾ ਉਪਦੇਸ਼ ਦਿੰਦਾ ਹੈ। ਮਨ ਨੇ ਇਹ ਗੱਲ ਮੰਨ ਲਈ ਹੈ, ਇਹ ਮੇਰਾ ਮਾਲਕ ਹੈ, ਮੇਰਾ ਫਰਜ਼ ਹੈ ਮੈਂ ਇਹਦਾ ਹੁਕਮ ਮੰਨਾਂ। ਜਿੰਨਾ ਚਿਰ ਮਨ ਨਹੀਂ ਨਾ ਮੰਨਦਾ, ਓਨਾ ਚਿਰ ਮਨੁੱਖ ਵਿੱਚ ਇੰਨੀ ਈਗੋ ਬਾਪ ਨੂੰ ਬਾਪ ਮੰਨਣ ਨੂੰ ਤਿਆਰ ਨਹੀਂ। ਕਈ ਵੇਰ ਤੁਸੀਂ ਸੁਣਿਆ ਹੋਵੇਗਾ, ਇੰਨੀ ਖਿਜਾ 'ਚ ਆ ਕੇ ਮਨੁੱਖ ਕਹਿ ਦਿੰਦਾ ਹੈ ਬਾਪ ਹੋਵੇਂਗਾ ਤੇ ਆਪਦੀ ਜਗ੍ਹਾ ਤੇ ਹੋਵੇਂਗਾ, ਬਈ ਬਾਹਰ ਕਿਸੇ ਨੂੰ ਹੋਰ ਨੂੰ ਬਾਪ ਬਣਾਉਣਾ ਹੀ। ਬਾਪ ਨੂੰ ਵੀ ਪਿੱਛੇ ਹਟਾ ਦਿੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਮੰਨ ਲਿਆ ਤਾਂ ਬਾਪ ਏ, ਮੰਨ ਲਿਆ ਤਾਂ ਕੋਈ ਅੰਗ ਸਾਕ ਏ, ਨਹੀਂ ਮੰਨਿਆ ਤਾਂ ਦੂਰ ਏ, ਕੋਈ ਮਤਲਬ ਨਹੀਂ। ਭਾਵੇਂ ਬੜਾ ਨਜ਼ਦੀਕੀ ਹੋਏ, ਧੱਕੇ ਮਾਰ ਕੇ ਦੂਜੇ ਨੂੰ ਦੂਜਾ ਬਾਹਰ ਕੱਢ ਦਿੰਦਾ ਹੈ। ਮਾਂ ਬਾਪ ਨੂੰ ਧੱਕੇ ਵੱਜਦੇ, ਭੈਣ ਭਾਈਆਂ ਨੂੰ ਵੱਜਦੇ, ਕਿਉਂਕਿ ਆਪਣੀ ਈਗੋ ਆ। ਨਹੀਂ ਮੰਨਿਆ ਉਹਨੇ ਇਹ ਮੇਰੀ ਭੈਣ ਹੈ, ਨਹੀਂ ਮੰਨਿਆ ਇਹ ਮੇਰੀ ਮਾਂ ਹੈ, ਨਹੀਂ ਮੰਨਿਆ ਇਹ ਮੇਰਾ ਬਾਪ ਹੈ। ਜੇ ਨਹੀਂ ਮੰਨਿਆ ਤੇ ਤਾਂ ਹੀ ਬਾਪ ਨੂੰ ਭੈਣ ਮਾਂ ਦੀਆਂ ਗਾਲਾਂ ਪਿਆ ਕੱਢਦਾ ਹੈ, ਨਹੀਂ ਤੇ ਕਿੱਥੋਂ ਕੱਢੇਗਾ। ਤਾਂ ਹੀ ਬਾਪ ਦੀ ਬੇਇੱਜ਼ਤੀ ਪਿਆ ਕਰਦਾ ਹੈ, ਬਾਪ ਨਹੀਂ ਮੰਨਿਆ।
ਮਹਾਰਾਜ ਕਹਿੰਦੇ ਆ ਬਈ ਜਿਹੋ ਜਿਹਾ ਕੋਈ ਬੀਜਦਾ ਉਹੋ ਜਿਹਾ ਨੂੰ ਵੱਢਣਾ ਪੈਂਦਾ ਹੈ। ਇਹ ਬੀਜ ਬੋ ਰਹੇ ਅਸੀਂ, ਤੇ ਜੋ ਕੁਝ ਆਪਾਂ ਬੋਲਦੇ ਤੇ ਕਰਦੇ ਨਾ, ਮੈਂ ਤੁਹਾਨੂੰ ਨਹੀਂ ਦੱਸਦਾ ਤੇ ਤੁਹਾਡਾ ਮੈਨੂੰ ਨਹੀਂ ਪਤਾ ਬਹੁਤਾਤ ਅੰਦਰ ਜੋ ਮੈਂ ਬੋਲਦਾ, ਮੈਂ ਬੀਜਦਾ, ਉਹ ਵੀ ਇਹ ਪੁਲਾੜ ਦੇ ਵਿੱਚ ਸੰਸਾਰ ਵਿੱਚ ਗੱਲਾਂ ਕੈਚ ਹੋ ਰਹੀਆਂ ਨੇ। ਉਹ ਜਦੋਂ ਫੈਲ ਰਹੀਆਂ ਨਾ, ਉਹਨਾਂ ਚੱਕਰ ਕੱਟ ਕੇ ਸਾਡੇ ਕੋਲ ਹੀ ਆਉਣਾ ਹੈ। ਸਾਡੇ ਤੇ ਜਿਹੋ ਜਿਹਾ ਅਸੀਂ ਵਾਤਾਵਰਨ ਬਣਾ ਰਹੇ ਨਾ, ਉਹ ਵਾਤਾਵਰਨ ਸਾਡੇ ਤੱਕ ਆਉਣਾ ਹੈ ਤੇ ਫਿਰ ਸਾਡੀਆਂ ਚੀਕਾਂ ਨਿਕਲ ਜਾਂਦੀਆਂ ਕਿ ਸਾਡੇ ਨਾਲ ਐ ਕਿਉਂ, ਮੈਂ ਇੰਨਾ ਕੀਤਾ, ਮੈਂ ਉਹ ਕੀਤਾ। ਤੇ ਫਿਰ ਉਹ ਆਪਣੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ ਤੂੰ ਕੀ ਕੀਤਾ। ਖੈਰ ਮਹਾਰਾਜ ਕਹਿੰਦੇ ਬਈ ਜੇ ਮਨ ਮੰਨ ਗਿਆ ਤੇ ਮਾਲਕ ਏ, ਨਹੀਂ ਮੰਨਿਆ ਤੇ ਕੁਝ ਵੀ ਨਹੀਂ, ਨਹੀਂ ਤੇ ਉਸੇ ਨੇ ਮਾਲਕ ਏ ਤੇ ਉਸੇ ਦੇ ਘਰ ਚੋਰੀ ਕਰਦਾ ਹੈ, ਉਸੇ ਦੀ ਇੱਜ਼ਤ ਆਬਰੂ ਨੂੰ ਤਕਾਉਣ ਨੂੰ ਤਿਆਰ ਹੈ, ਕਿਉਂਕਿ ਮੰਨਿਆ ਨਹੀਂ। ਜਦੋਂ ਮੰਨੇਗਾ ਤਾਂ ਪਾਪ ਨਸ਼ਟ ਨੇ। ਮੰਨ ਲਿਆ ਤੇ ਗੁਰੂ ਆ, ਗੁਰੂ ਬਾਣੀ ਗੁਰੂ ਆ, ਤੇ ਮਨ ਵਿੱਚ ਭੈ ਆ ਮੇਰਾ ਗੁਰੂ ਆ, ਡਰਦਾ ਹੈ। ਨਹੀਂ ਤੇ ਆ ਕੇ ਝੂਠੀਆਂ ਕਸਮਾਂ ਚੱਕੀ ਜਾਂਦੇ ਨੇ। ਕਿੰਨੇ ਹੋਣਗੇ ਤੁਹਾਨੂੰ, ਤੁਸੀਂ ਬੜੇ ਆਪਦੇ ਜੀਵਨ 'ਚ ਦੇਖੇ ਹੋਣਗੇ, ਮੈਂ ਵੀ ਕਈ ਦੇਖੇ ਨੇ। ਉਹ ਗੱਲ ਗੱਲ ਤੇ ਕਹਿਣਗੇ ਮੈਨੂੰ ਮਹਾਰਾਜ ਦੀ ਸਹੁੰ ਲੱਗੇ। ਤੇ ਮੈਂ ਕਈ ਉਹ ਵੀ ਬੰਦੇ ਦੇਖੇ, ਉਹ ਕਹਿਣਗੇ ਮੈਂ ਤਾਂ ਮਹਾਰਾਜ ਸਿਰ ਤੇ ਲੈਣਾ ਜੀ, ਹੱਦ ਹੋ ਗਈ। ਆ ਪਿੱਛੇ ਜੇ ਇੱਕ ਕਲਿੱਪ ਨਹੀਂ ਸੀ ਔਰ ਵਾਇਰਲ ਹੋਈ, ਉਹ ਬੀਬੀਆਂ ਆਪਸ 'ਚ ਲੜ ਪਈਆਂ, ਇੱਕ ਨੇ ਜਾ ਕੇ ਗ੍ਰੰਥੀ ਸਿੰਘ ਹੈਗਾ ਨਹੀਂ, ਮਹਾਰਾਜ ਜੀ ਚੱਕ ਕੇ ਸਿਰ ਤੇ ਬਾਹਰ ਲੈ ਆਈ। ਕਹਿੰਦੇ ਜੀ ਮੈਂ ਤਾਂ ਸਹੁੰ ਖਾਣ ਨੂੰ ਲਿਆਈ ਸੀ। ਹੱਦ ਹੋ ਗਈ ਹੈ ਤੇਰੀ, ਮਹਾਰਾਜ ਮੰਨਿਆ ਹੀ ਨਹੀਂ। ਬੈਠਾ ਹੋਵੇ ਉੱਥੇ ਕੋਈ ਥਾਣੇਦਾਰ, ਉਹਨੂੰ ਜੱਫਾ ਭਰ ਕੇ ਲੈ ਆਵੀਂ ਹਾਂ ਬਾਹਰ, ਫਿਰ ਪਤਾ ਲੱਗ ਜੂ, ਜਾਂ ਬਾਹੋਂ ਖਿੱਚ ਕੇ ਲੈ ਆਵੀਂ, ਪਤਾ ਲੱਗ ਜੂ। ਇਹਦਾ ਮਤਲਬ ਮਹਾਰਾਜ ਨੂੰ ਅਸੀਂ ਪ੍ਰਗਟ ਮੰਨਿਆ ਹੀ ਨਹੀਂ, ਇਹਨੂੰ ਨਹੀਂ ਮੰਨਿਆ, ਇਹਦਾ ਡਰ ਨਹੀਂ ਮੰਨਿਆ। ਤੁਹਾਡੇ ਤੋਂ ਮੈਂ ਡਰੂੰਗਾ, ਇੰਨੇ ਜਾਣੇ ਬੈਠੇ ਮੈਨੂੰ ਕੀ ਕਹਿਣਗੇ ਯਾਰ, ਮਹਾਰਾਜ ਦੇ ਕੋਲ ਮੈਂ ਜੋ ਮਰਜ਼ੀ ਕਰਾਂ, ਇਹ ਖੁੱਲ੍ਹੇਆਮ ਨਹੀਂ। ਮਨ ਨੇ ਨਹੀਂ ਮੰਨਿਆ। ਗੱਲ ਉਦਣ ਬਣਨੀ ਏ ਨਾ ਮੇਰੇ ਮੰਨਣ ਨਾਲ ਨਾ ਤੁਹਾਡੇ ਮੰਨਣ ਨਾਲ, ਜਿੱਦਣ ਮੇਰਾ ਮਨ ਮਾਲਕ ਨੂੰ ਮੰਨ ਗਿਆ ਨਾ ਕਿ ਮਾਲਕ ਇਹ ਗੁਰੂ ਆ, ਇਹਦੀ ਗੱਲ ਤੇ ਮੈਨੂੰ ਪਹਿਰਾ ਦੇਣਾ ਚਾਹੀਦਾ ਹੈ, ਤੇ ਇਹਨੇ ਮੇਰਾ ਲੋਕ ਵੀ ਸਵਾਰਨਾ ਪਰਲੋਕ ਸਵਾਰਨਾ, ਗੱਲ ਉਦਣ ਬਣਨੀ ਹੈ ਜਿੱਦਣ ਮਨ ਇਹਦੇ ਬਚਨਾਂ ਨੂੰ ਮੰਨ ਗਿਆ। ਅਜੇ ਮਨ ਨੇ ਇਹਨੂੰ ਮੰਨਿਆ ਨਹੀਂ। ਮਨੁੱਖ ਕਥਾ ਕਰਦਾ ਵੀ ਮਲੀਨ ਫੁਰਨੇ ਚਿਤਵਦਾ ਹੈ, ਕੀਰਤਨ ਕਰਦਾ ਵੀ ਮਲੀਨ ਫੁਰਨੇ ਚਿਤਵਦਾ, ਬਾਣੀ ਪੜ੍ਹਦਾ ਵੀ ਮਲੀਨ ਫੁਰਨੇ ਚਿਤਵਦਾ ਹੈ, ਸਤ ਸੰਗਤ ਕਰਦਾ ਵੀ, ਸੰਗਤ ਵਿੱਚ ਬੈਠ ਕੇ ਵੀ ਕੁਸੰਗਤ ਕਰਦਾ ਪਿਆ ਹੈ। ਮਨ ਇੱਥੇ ਬੈਠ ਕੇ ਵੀ ਮਨ ਆਜ਼ਾਦ ਹੈ ਨਾ ਜੀ, ਕਿ ਇਹਨੇ ਕਿਸੇ ਨੇ ਥੋੜਾ ਦੇਖਣਾ ਹੈ, ਇੱਥੇ ਬੈਠ ਕੇ ਵੀ ਚਿਤਵਦਾ ਹੈ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਨ ਨੇ ਮੰਨਿਆ ਨਹੀਂ ਇਹਨੂੰ ਮਾਲਕ। ਜਿੱਦਣ ਮਨ ਨੇ ਮੰਨ ਲਿਆ ਨਾ ਉਪਦੇਸ਼ ਨੂੰ ਗੁਰੂ ਦੇ ਨੂੰ, ਉਦਣ ਮਾਲਕ ਵਿੱਚ ਲੀਨ ਹੋ ਜਾਏਗਾ, ਭਿੰਨ ਭੇਦ ਨਹੀਂ ਰਹੇਗਾ, ਉਦਣ ਏਕਤਾ ਆ ਜਾਏਗੀ। ਅਜੇ ਮਨ ਨੇ ਮੰਨਿਆ ਨਹੀਂ। ਆ ਜਿਹੜਾ ਕਥਾ, ਕੀਰਤਨ, ਸਤ ਸੰਗਤ, ਸਮਾਗਮ, ਨਿਤਨੇਮ, ਸਾਰਾ ਸੇਵਾ ਸਿਮਰਨ ਕਾਹਦੇ ਲਈ? ਕਿ ਮਨ ਮੰਨ ਜਾਵੇ, ਮਾਲਕ ਵੱਲ ਨੂੰ ਤੁਰ ਪਵੇ, ਮਾਲਕ ਦੀ ਗੱਲ ਨਾਲ ਸਹਿਮਤੀ ਪ੍ਰਗਟਾ ਲਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਾਚੇ ਸਾਹਿਬ ਸਿਉ ਮਨ ਮਾਨਿਆ। ਜਦੋਂ ਸੱਚੇ ਮਾਲਕ ਦੇ ਨਾਲ ਮਨ ਮੰਨ ਗਿਆ, ਚੱਲ ਪਿਆ ਉਹਦੇ ਮਗਰ। ਚੱਲਣਾ ਤਾਂ ਆਪਾਂ ਮਹਾਰਾਜ ਦੇ ਮਗਰ, ਜੋ ਮਹਾਰਾਜ ਨੇ ਇਤਿਹਾਸ 'ਚ ਸਾਨੂੰ ਦਰਸਾਇਆ, ਗੁਰਬਾਣੀ 'ਚ ਦਰਸਾਇਆ, ਤੇ ਅਸੀਂ ਉਹਨਾਂ ਦਾ ਕਟਿੰਗ ਕਰਕੇ ਨਾ ਕਹਿੰਦੇ ਨਹੀਂ ਮੈਂ ਆਹ ਕਹਿਣਾ ਤੇ ਇਹ ਹੋਵੇ। ਹੋਣਾ ਤਾਂ ਇਹ ਚਾਹੀਦਾ ਕਿ ਮਹਾਰਾਜ ਇਹ ਕਹਿੰਦੇ ਨੇ ਤੇ ਇਹ ਕਰੀਏ। ਅਸੀਂ ਕਹਿੰਦੇ ਨਹੀਂ ਮੈਂ ਕਹਿਣਾ ਤੇ ਮਹਾਰਾਜ ਇਹ ਕਰੇ। ਇਹਦਾ ਮਤਲਬ ਇਹੀ ਹੋਇਆ ਨਾ ਕਿ ਮਹਾਰਾਜ ਸਾਡੇ ਪਿੱਛੇ ਚੱਲੇ, ਸਾਡੇ ਕਹੇ ਅਨੁਸਾਰ ਚੱਲੇ, ਸਾਨੂੰ ਚੱਲਣ ਦੀ ਲੋੜ ਨਹੀਂ। ਕਾਰਜ ਉਦਣ ਸਵਰਨੇ, ਜ਼ਿੰਦਗੀ 'ਚ ਤਬਦੀਲੀ, ਬਦਲਾਓ ਜੀਵਨ ਵਿੱਚ ਉਦੋਂ ਆਉਣਾ ਹੈ ਜਦੋਂ ਮਹਾਰਾਜ ਦੇ ਕਹੇ ਅਨੁਸਾਰ ਉਸ ਮਾਰਗ ਤੇ ਉਸ ਵਿਚਾਰ ਤੇ ਤੁਰੇ। ਅਜੇ ਤਾਂ ਅਸੀਂ ਮਹਾਰਾਜ ਨੂੰ ਆਪਣੇ ਮਗਰ ਤੋਰਨ ਤੇ ਤੁੱਲੇ ਕਿ ਮਹਾਰਾਜ ਐਉਂ ਕਰੇ, ਐਉਂ ਕਰੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਾਚੇ ਸਾਹਿਬ ਸਿਉ ਮਨ ਮਾਨਿਆ। ਮੈਂ ਸੰਖੇਪ ਕਰਾਂ, ਮਹਾਰਾਜ ਕਹਿੰਦੇ ਹਰ ਸਰਬ ਨਿਰੰਤਰ ਜਾਣਿਆ। ਫਿਰ ਹਰੀ ਪਰਮਾਤਮਾ ਜਿਹੜਾ ਹੈ ਨਾ, ਇੱਕ ਰਸ ਸਾਰਿਆਂ ਦੇ ਅੰਦਰ ਦਿਸਣ ਲੱਗ ਜਾਏਗਾ। ਜਿੱਦਣ ਮਹਾਰਾਜ ਨੂੰ ਮਨ ਮੰਨ ਗਿਆ ਨਾ, ਹਰ ਜਗ੍ਹਾ ਤੇ ਰੱਬ ਦਿਸੇਗਾ, ਹਰ ਜਗ੍ਹਾ ਤੇ ਹਰ ਇੱਕ ਦੇ ਅੰਦਰ ਰੱਬ ਦਿਸੇਗਾ, ਹਰ ਦੇ ਵਿੱਚ ਦਿਸੇਗਾ, ਨਰ ਦੇ ਵਿੱਚ ਹਰ ਦਿਸੇਗਾ। ਤੇ ਫਿਰ ਬੁਰਾ ਕਿਸੇ ਦਾ ਨਹੀਂ ਮੰਗਾਂਗੇ, ਸਾਹਮਣੇ ਰੱਬ ਨਜ਼ਰ ਆਵੇਗਾ। ਕਹਾਂਗੇ ਇਹ ਆਪ ਹੀ ਭੁਗਤ ਰਿਹਾ ਹੈ, ਆਪ ਹੀ ਕਰ ਰਿਹਾ ਹੈ, ਆਪ ਹੀ ਉਪਦੇਸ਼ ਕਰ ਰਿਹਾ ਹੈ, ਆਪ ਹੀ ਕਮਾ ਰਿਹਾ ਹੈ, ਆਪ ਹੀ ਚੱਲ ਕੇ ਸੰਗਤ 'ਚ ਆ ਰਿਹਾ ਹੈ, ਆਪ ਹੀ ਸੰਗਤ 'ਚੋਂ ਚੱਲ ਕੇ ਜਾ ਰਿਹਾ ਹੈ। ਉਦਣ ਅਵਸਥਾ ਇਹ ਆ ਜਾਏਗੀ ਜਿੱਦਣ ਉਹਦੇ ਨਾਲ ਮਨ ਮੰਨ ਗਿਆ। ਕਹੇ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। ਜਿੱਦਣ ਮਨ ਮੰਨ ਗਿਆ ਉਦਣ ਰੱਬ ਨੂੰ ਜਾਣ ਲਵਾਂਗੇ। ਮਹਾਰਾਜ ਕਹਿੰਦੇ ਸਭ ਜੀ ਤੇਰੇ ਦਇਆਲਾ, ਹੇ ਦਇਆ ਦੇ ਘਰ, ਸਾਰੇ ਜੀਵ ਜਿੰਨੇ ਨੇ, ਪਸ਼ੂ ਪੰਛੀ ਨੇ, ਜਿੰਨੇ ਵੀ ਨੇ, ਸਾਰੇ ਤੇਰੇ ਪੈਦਾ ਕੀਤੇ ਨੇ, ਕਿਸੇ ਮਨੁੱਖ ਦੇ ਨਹੀਂ। ਔਰ ਸਾਰੀ ਤੇਰੀ ਰਹਿਮਤ ਆ, ਤੇਰੀ ਨਜ਼ਰ ਨਾਲ ਚੱਲ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦਇਆਲ ਹੋਏ ਸਭ ਜੀ ਜੰਤਰ, ਹਰ ਨਾਨਕ ਨਦਰ ਨਿਹਾਲ। ਮਹਾਰਾਜ ਜਦੋਂ ਤੂੰ ਦਇਆ ਕਰਦਾ ਹੈ, ਸਾਰਿਆਂ ਦੀ ਕੇਅਰ ਕਰਦਾ ਆ, ਆਪਣੀ ਭਗਤ ਕਰੇ ਪ੍ਰਤਪਾਲਾ। ਜਿਹੜੇ ਤੇਰੀ ਭਗਤੀ ਕਰਦੇ, ਸਿਮਰਨ ਕਰਦੇ, ਉਹਨਾਂ ਦੇ ਤਾਈਂ ਪਾਲਦਾ ਪੋਸ਼ਦਾ ਹੈ, ਉਹਨਾਂ ਦਾ ਖਿਆਲ ਵਿਸ਼ੇਸ਼ ਰੱਖਦਾ ਹੈ ਭਗਤਾਂ ਦਾ। ਤੇ ਭਗਤਾਂ ਨੂੰ ਜਦੋਂ ਕੋਈ ਬਿਨਾਂ ਵਜ੍ਹਾ ਤੋਂ ਜ਼ਿਆਦਾ ਦੁੱਖ ਦੇਣਾ ਕਰਦਾ ਹੈ ਨਾ, ਤੇ ਪਰਮਾਤਮਾ ਫਿਰ ਆਪਣੇ ਭਗਤਾਂ ਦੇ ਕੋਲ ਆਉਂਦਾ ਹੈ ਤੇ ਆ ਕੇ ਪੁੱਛਦਾ ਹੈ, ਦੱਸ ਹੁਣ ਇਹਦਾ ਕੀ ਹਾਲ ਕਰਾਂ।
ਭਗਤ ਨਾਮਦੇਵ ਜੀ ਦੇ ਕੋਲ ਵੀ ਆਇਆ। ਭੈਰੋਂ ਰਾਗ ਦੇ ਅੰਦਰ ਭਗਤ ਜੀ ਦੇ ਆਪਣੇ ਬਚਨ ਨੇ, ਜਦੋਂ ਪ੍ਰਭੂ ਮਦਦ ਤੇ ਆਉਂਦਾ ਹੈ ਨਾ, ਤੇ ਭਗਤ ਜੀ ਨੂੰ ਆ ਕੇ ਪੁੱਛਦਾ, ਕਹੈ ਤਾਂ ਧਰਨ ਇਕ ਓਡੀ ਕਰੂੰ, ਕਹੈ ਤਾਂ ਲੇਕਰ ਉੱਪਰ ਧਰੂੰ, ਕਹੈ ਤਾਂ ਮੋਈ ਗਊ ਦੇਉ ਜੀਆਏ, ਸਭ ਕੋ ਦੇਖੈ ਪਤੀਆਏ। ਜਦੋਂ ਮਰੀ ਹੋਈ ਗਊ ਕਹਿੰਦਾ ਸੀ ਨਾ ਬਾਦਸ਼ਾਹ ਵੀ ਇਹਨੂੰ ਜਿੰਦਾ ਕਰ, ਉਦੋਂ ਭਗਵਾਨ ਕੋਲ ਆਇਆ। ਤੇ ਜਦੋਂ ਪ੍ਰਹਿਲਾਦ ਨੂੰ ਸਤਾਇਆ ਨਾ ਦੁਸ਼ਟ ਹੰਕਾਰੀ ਹਰਨਾਕਸ਼ ਨੇ, ਤੇ ਫਿਰ ਭਗਵਾਨ ਆਇਆ ਨਾ, ਪ੍ਰਤੱਖ ਆਇਆ ਨਾ, ਤੇ ਆਮ ਪ੍ਰਕਿਰਤੀ ਨਾਲੋਂ ਹੀ ਇੱਕ ਵੱਖਰਾ ਪਾਟ ਬਣਾ ਦਿੱਤਾ ਕਿ ਉਹ ਥੰਮ ਪਾੜ ਕੇ ਨਿਕਲ ਆਇਆ, ਥੰਮ ਪਾੜ ਕੇ ਤੇ ਨਿਕਲ ਕੇ ਉਹ ਓਨੇ ਸਮੇਂ ਦਾ ਹੀ ਅਵਤਾਰ ਸੀ ਨਰਸਿੰਘ ਅਵਤਾਰ, ਕਿਉਂਕਿ ਉਹਨੇ ਤਪ ਕਰ ਕਰਕੇ ਵਰ ਲਏ ਸੀ, ਨਾ ਬੰਦਾ ਮਾਰੇ ਨਾ ਮਨੁੱਖ, ਨਾ ਉਹ ਮਨੁੱਖ ਸੀ ਨਾ ਉਹ ਬੰਦਾ ਸੀ ਨਾ ਉਹ ਜਾਨਵਰ ਸੀ, ਅੱਧਾ ਸਰੀਰ ਮਨੁੱਖ ਦਾ ਸੀ ਤੇ ਉੱਪਰਲਾ ਹਿੱਸਾ ਸ਼ੇਰ ਦਾ ਸੀ। ਉਹਨੇ ਰੱਖ ਕੇ ਗੋਡਿਆਂ ਤੇ ਪਾੜ ਕੇ ਨਾ ਦੋਨੇ ਹੱਥ ਪਾ ਕੇ ਵਿੱਚੋਂ ਰੁੱਗ ਭਰ ਕੇ ਆਂਦਰਾਂ ਖਿੱਚ ਕੇ ਬਾਹਰ ਕੱਢ ਲਈਆਂ ਜਿਉਂਦੇ ਦੀਆਂ, ਜਿਹੜਾ ਭਗਤਾਂ ਨੂੰ ਸਤਾਉਂਦਾ ਸੀ। ਕਹਿੰਦੇ ਮਹਾਰਾਜ ਭਗਤਾਂ ਨੂੰ ਇੰਨਾ ਤੂੰ ਪ੍ਰੇਮ ਕਰਦਾ ਹੈ, ਹੋਵੇ ਭਗਤ ਮੇਰੀ ਤਰ੍ਹਾਂ ਪਖੰਡ ਕਰਨ ਵਾਲਾ ਨਾ ਹੋਵੇ, ਭਗਤ ਹੋਵੇ, ਉਹਦੇ ਇੰਨੀ ਮਦਦ ਪ੍ਰਭੂ ਕਰਦਾ ਹੈ। ਮਹਾਰਾਜ ਅਖੀਰਲੀ ਤੁਕ ਵਿੱਚ ਕਹਿੰਦੇ ਨੇ ਭਗਤਾਂ ਨੂੰ ਪਾਲਦਾ ਹੈ, ਅਚਰਜ ਤੇਰੀ ਵਡਿਆਈ, ਹੈਰਾਨ ਕਰਨ ਵਾਲੀ ਤੇਰੀ ਵਡਿਆਈ ਆ, ਤੂੰ ਚਾਹੇ ਜੋ ਮਰਜ਼ੀ ਕਰ ਸਕਦਾ ਹੈ ਮਹਾਰਾਜ, ਤੇਰੇ ਵਰਗਾ ਕੋਈ ਨਹੀਂ, ਤੇਰੇ ਬਰਾਬਰ ਦਾ ਕੋਈ ਨਹੀਂ। ਨਿਤ ਨਾਨਕ ਨਾਮ ਧਿਆਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਿਤ ਹਰ ਰੋਜ਼ ਨਾਮ ਧਿਆਈ, ਨਾਮ ਨੂੰ ਧਿਆਉਣਾ ਕਰੀ, ਨਾਮ ਧਿਆ, ਨਾਮ ਜਪ, ਨਿਤ ਹਰ ਰੋਜ਼। ਇਹ ਨਹੀਂ ਕਿ ਇੱਕ ਦਿਨ ਸੰਗਤ ਕਰ ਲਈ, ਨਿਤਨੇਮ ਹੀ ਉਹ ਆ ਜਿਹੜਾ ਨਿਤ ਨਿਯਮ ਨਿਭਾਇਆ ਜਾਏ, ਤੇ ਜਿਹੜਾ ਮਹੀਨੇ 'ਚ ਇੱਕ ਵਾਰੀ ਕੀਤਾ ਜਾਏ ਉਹਨੂੰ ਨਿਤਨੇਮ ਨਹੀਂ ਕਹਿ ਸਕਦੇ, ਚਾਹੇ ਉਹ ਬਾਣੀ ਪੜ੍ਹਨ ਵਾਲਾ ਹੋਵੇ, ਚਾਹੇ ਸੰਗਤ ਵਿੱਚ ਆਉਣ ਵਾਲਾ ਹੋਵੇ, ਚਾਹੇ ਸੇਵਾ ਕਰਨ ਵਾਲਾ ਹੋਵੇ। ਇਹ ਨਿਤ ਹਰ ਰੋਜ਼ ਉਹ ਨਿਯਮ ਮੇਰਾ ਨਿਭੇ ਜ਼ਿੰਦਗੀ ਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫੇਰ ਹੀ ਆਇਆ ਹੋਇਆ ਸਫਲਾ ਹੋਣਾ ਹੈ, ਫੇਰ ਹੀ ਜੀਵਨ ਦੀ ਸਫਲਤਾ ਹੀ ਜਿਹੜੀ ਆ ਪ੍ਰਾਪਤ ਹੋਣੀ ਹੈ, ਫਿਰ ਮਾਲਕ ਨਾਲ ਮਿਲਾਪ ਹੋਣਾ ਹੈ। ਇਹ ਸਤਿਗੁਰੂ ਗਰੀਬ ਨਵਾਜ ਨੇ ਸਾਡੇ ਤੇ ਕਿਰਪਾ ਕਰਦਿਆਂ ਹੋਇਆਂ ਸਾਨੂੰ ਬਖਸ਼ਿਸ਼ ਕੀਤੀ ਹੈ ਕਿ ਭਾਈ ਜਿੰਨੇ ਦੁੱਖ ਦੇਖੇ ਹੁਣ ਅੱਗੇ ਵਾਸਤੇ ਸੁਖਾਲਾ ਹੋ ਜਾਵੇਗਾ, ਇੱਥੇ ਵੀ ਸੁੱਖ ਤੇ ਉੱਥੇ ਵੀ ਸੁੱਖ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਮਹਾਂਵਾਕ ਅਨੁਸਾਰ ਜੁੜ ਜਾਵਾਂਗੇ, ਸਾਡਾ ਆਇਆ ਸਫਲਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਗਰੀਬ ਨਵਾਜ ਸਾਡੇ ਸਾਰਿਆਂ ਤੇ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ, ਅਸੀਂ ਨਾਮ ਜਪੀਏ ਤੇ ਯਤਨ ਕਰਿਆ ਕਰੀਏ ਗੁਰੂ ਦੇ ਬਚਨਾਂ ਦੇ ਮਗਰ ਚੱਲਣ ਦਾ। ਗੁਰੂ ਨੇ ਆ ਕਿਹਾ ਤੇ ਮੈਂ ਕਰਨਾ, ਇਹ ਨਾ ਕਿਹਾ ਕਰੀਏ ਕਿ ਗੁਰੂ ਸਾਡੇ ਲਈ ਐਂ ਕਰੇ, ਅਸੀਂ ਗੁਰੂ ਦੇ ਕਹੇ ਅਨੁਸਾਰ ਕਰਾਂਗੇ ਤੇ ਸਾਨੂੰ ਕਹਿਣ ਦੀ ਲੋੜ ਨਹੀਂ, ਫਿਰ ਭਗਤ ਦੇ ਪਿੱਛੇ ਪਿੱਛੇ ਭਗਵਾਨ ਤੁਰਿਆ ਫਿਰਦਾ ਹੈ। ਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।